ਅੱਜ ਆਂਗਣਵਾੜੀ ਮੁਲਾਜ਼ਮ ਯੂਨੀਅਨ ਵੱਲੋਂ ਸੀਟੂ ਦੇ ਸੱਦੇ ਤੇ ਜ਼ਿਲ੍ਹਾ ਜਲੰਧਰ ਦੇ ਬਲਾਕ ਫਿਲੌਰ ਵਿਖੇ ਸੈਂਕੜੇ ਆਂਗਣਵਾੜੀ ਵਰਕਰਾਂ, ਹੈਲਪਰਾਂ ਨੇ ਬਲਾਕ ਪ੍ਰਧਾਨ ਦੀ ਅਗਵਾਈ ਵਿੱਚ ਸੀਡੀਪੀਓ ਦਫ਼ਤਰ ਦੇ ਸਾਹਮਣੇ ਧਰਨਾ ਦਿੱਤਾ। ਧਰਨੇ ਨੂੰ ਜਨਰਲ ਸਕੱਤਰ ਕ੍ਰਿਸ਼ਨਾ ਕੁਮਾਰੀ ਜੀ ਨੇ ਸੰਬੋਧਨ ਕਰਦਿਆਂ ਆਗੂਆਂ ਨੇ ਕਿਹਾ ਕਿ ਇੱਕ ਪਾਸੇ ਤਾਂ ਸਰਕਾਰ ਨਵੀਂ ਸਿੱਖਿਆ ਨੀਤੀ ਅਨੁਸਾਰ ਤਿੰਨ ਤੋਂ ਛੇ ਸਾਲ ਦੇ ਬੱਚਿਆਂ ਨੂੰ ਨਰਸਰੀ ਜਮਾਤਾਂ ਸ਼ੁਰੂ ਕਰਕੇ ਸਕੂਲ ਵਿੱਚ ਦਾਖਲੇ ਕੀਤੇ ਜਾ ਰਹੇ ਹਨ, ਦੂਜੇ ਪਾਸੇ ਕੇਂਦਰ ਵੱਲੋਂ ਪੋਸ਼ਣ ਟਰੈਕ ਉੱਤੇ ਬੱਚਿਆਂ ਦੀ ਹਾਜ਼ਰੀ ਲਾਈਫ ਮੰਗੀ ਜਾ ਰਹੀ ਹੈ। ਸਰਕਾਰ ਦੀ ਇਸ ਦੋਗਲੀ ਨੀਤੀ ਪ੍ਰਤੀ ਰੋਸ ਜ਼ਾਹਰ ਕਰਦਿਆਂ ਹੋਇਆਂ ਆਂਗਣਵਾੜੀ ਮੁਲਾਜ਼ਮ ਯੂਨੀਅਨ ਰਾਹੀਂ ਸੀਡੀਪੀਓ ਮੰਗ ਪੱਤਰ ਪ੍ਰਮੁੱਖ ਸਕੱਤਰ ਨੂੰ ਭੇਜ ਕੇ ਮੰਗ ਕੀਤੀ ਹੈ ਕਿ ਜਿੰਨੀ ਦੇਰ ਤੱਕ ਤਿੰਨ ਤੋਂ ਛੇ ਸਾਲ ਦੇ ਬੱਚੇ ਸਾਨੂੰ ਆਂਗਣਵਾੜੀ ਕੇਂਦਰਾਂ 'ਚ ਵਾਪਸ ਨਹੀਂ ਕੀਤੇ ਜਾਂਦੇ, ਉਦੋਂ ਤੱਕ ਫੋਟੋ ਕੈਪਚਰ ਦਾ ਕੰਮ ਨਹੀਂ ਕੀਤਾ ਜਾਵੇਗਾ। ਦੂਜੇ ਪਾਸੇ ਪੰਜਾਬ ਸਰਕਾਰ ਵੱਲੋਂ ਪੋਸ਼ਣ ਟਰੈਕ ਦਾ ਕੰਮ ਕਰਨ ਲਈ ਫੋਨ ਖਰੀਦ ਕੇ ਦਿੱਤੇ ਜਾਣੇ ਸਨ, ਪਰ ਪੰਜ ਸਾਲ ਬੀਤ ਜਾਣ ਤੋਂ ਬਾਅਦ ਵੀ ਫੋਨ ਨਹੀਂ ਖਰੀਦੇ ਗਏ। ਜਦੋਂ ਤੱਕ ਸਮਾਰਟਫੋਨ ਜਾਂ ਲੈਪਟਾਪ ਖਰੀਦ ਕੇ ਨਹੀਂ ਦਿੱਤੇ ਜਾਂਦੇ। ਜ਼ਿਲ੍ਹਾ ਪ੍ਰਧਾਨ ਨਿਰਲੇਪ ਕੌਰ ਜੀ ਨੇ ਦੱਸਿਆ ਕਿ ਪੋਸ਼ਣ ਟਰੈਕ ਵਿੱਚ ਜੋ ਨਵੀਨ ਕੰਮ ਚੱਲ ਰਿਹਾ ਹੈ, ਉਹ ਰਜਿਸਟਰ ਨਹੀਂ ਕੀਤੇ ਜਾਣਗੇ। ਇਹ ਜਥੇਬੰਦੀ ਦੀ ਪਹਿਲੀ ਚੇਤਾਵਨੀ ਹੈ। ਜੇਕਰ ਸਰਕਾਰ ਨੇ ਇਹ ਮੰਗਾਂ ਪ੍ਰਤੀ ਸੰਜੀਦਗੀ ਨਹੀਂ ਦਿਖਾਈ ਤਾਂ ਆਂਗਣਵਾੜੀ ਮੁਲਾਜ਼ਮ ਯੂਨੀਅਨ ਵੱਲੋਂ ਸੰਪੂਰਨ ਪੋਸ਼ਣ ਟਰੈਕ ਦਾ ਬਾਈਕਾਟ ਕੀਤਾ ਜਾਵੇਗਾ। ਆਂਗਣਵਾੜੀ ਮੁਲਾਜ਼ਮਾਂ ਯੂਨੀਅਨ ਜਿੱਥੇ ਆਪਣੇ ਅਧਿਕਾਰਾਂ ਦੀ ਲੋੜੀਂਦੀ ਹੈ, ਉੱਥੇ ਹੀ ਆਂਗਣਵਾੜੀ ਦੇ ਲਾਭਪਾਤਰੀਆਂ ਦੀ ਸਿਹਤ ਨਾਲ ਖਿਲਵਾੜ ਨਹੀਂ ਹੋਣ ਦੇਵੇਗੀ। ਉਹਨਾਂ ਨੇ ਕਿਹਾ ਕਿ ਮਾਰਕਫੈਡ ਵੱਲੋਂ ਜਿਹੜੀ ਸਪਲੀਮੈਂਟਰੀ ਨਿਊਟ੍ਰੀਸ਼ਨ ਮੁਹੱਈਆ ਕਰਵਾਈ ਜਾ ਰਹੀ ਹੈ, ਉਸ ਦੇ ਵਿੱਚ ਬਹੁਤ ਹੀ ਸਾਰੀਆਂ ਕਮੀਆਂ ਹਨ, ਜਿਸ ਕਾਰਨ ਲਾਭਪਾਤਰੀਆਂ ਵੱਲੋਂ ਇਹ ਖੁਰਾਕ ਲੈਣ ਤੋਂ ਸਾਫ਼ ਇਨਕਾਰ ਕਰ ਦਿੱਤਾ ਗਿਆ, ਕਿਉਂਕਿ ਜਿਸ ਦਿਨ ਦੀ ਇਹ ਖੁਰਾਕ ਸ਼ੁਰੂ ਹੋਈ ਹੈ, ਲਗਾਤਾਰ ਇਸ ਵਿੱਚ ਸ਼ਿਕਾਇਤਾਂ ਪ੍ਰਾਪਤ ਹੋ ਰਹੀਆਂ। ਇਸ ਸੰਬੰਧੀ ਵਾਰ-ਵਾਰ ਵਿਭਾਗ ਅਤੇ ਮੰਤਰੀ ਮੈਡਮ ਨੂੰ ਵੀ ਲਿਖਤੀ ਨੋਟ ਕਰਵਾਇਆ ਗਿਆ। ਇਸ ਤੋਂ ਇਲਾਵਾ ਆਗੂਆਂ ਨੇ ਕਿਹਾ ਕਿ ਆਂਗਣਵਾੜੀ ਸੈਂਟਰਾਂ ਵਿੱਚ ਆਉਣ ਵਾਲਾ ਨਾਸ਼ਤਾ ਨਮਕੀਨ ਦਲੀਆ, ਮਿੱਠਾ ਦਲੀਆ, ਮੁਰਮੁਰੇ, ਪੰਜੀਰੀ ਅਤੇ ਖਿਚੜੀ ਬਹੁਤ ਹੀ ਘਟੀਆ ਕਿਸਮ ਦਾ ਹੁੰਦਾ ਹੈ, ਕਿਉਂਕਿ ਦਲੀਆ ਕੌੜਾ, ਪੰਜੀਰੀ ਕੱਚੀ ਅਤੇ ਕੁਝ ਬਲਾਕਾਂ ਵਿੱਚ ਕੀੜੀ ਖਿਚੜੀ ਵਿੱਚੋਂ ਸੁੰਡੀਆਂ ਵਰਗੇ ਜੀਅ ਪਾਏ ਗਏ ਹਨ। ਇਹਨਾਂ ਗੱਲਾਂ ਨੂੰ ਦੇਖਦੇ ਹੋਏ ਲੱਗਦਾ ਹੈ ਕਿ ਸਰਕਾਰ ਦਾ ਅਤੇ ਮਹਿਕਮੇ ਦਾ ਗਰੀਬ ਬੱਚਿਆਂ ਦੀ ਸਿਹਤ ਪ੍ਰਤੀ ਸੰਜੀਦਗੀ ਨਹੀਂ ਹੈ ਅਤੇ ਜੱਚਾ ਤੇ ਬੱਚਾ ਸਿਹਤ ਨਾਲ ਇਹ ਖਿਲਵਾੜ ਨਹੀਂ ਹੋਣ ਦਿੱਤਾ ਜਾਵੇਗਾ।
ਇਸ ਲਈ ਅੱਜ ਵੱਖ-ਵੱਖ ਬਲਾਕਾਂ ਵਿੱਚ ਸੀਡੀਪੀਓ ਰਾਹੀਂ ਸਰਕਾਰ ਨੂੰ ਮੰਗ ਪੱਤਰ ਭੇਜ ਕੇ ਮੰਗ ਕੀਤੀ ਹੈ ਕਿ ਮੰਗਾਂ ਦਾ ਹੱਲ ਛੇਤੀ ਕੀਤਾ ਜਾਵੇ, ਨਹੀਂ ਤਾਂ ਮਜਬੂਰਨ ਜਥੇਬੰਦੀਆਂ ਨੂੰ ਸੰਘਰਸ਼ ਦਾ ਰਾਹ ਫੜਨਾ ਪਵੇਗਾ, ਜਿਸ ਤੋਂ ਨਿਕਲਣ ਵਾਲੇ ਸਿੱਟਿਆਂ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਅਤੇ ਵਿਭਾਗ ਹੋਵੇਗਾ। ਅੱਜ ਦੇ ਧਰਨੇ ਨੂੰ ਸੰਬੋਧਨ ਕੀਤਾ ਸਕੱਤਰ ਸੋਮਾ ਰਾਣੀ, ਹਰਭਜਨ ਕੌਰ, ਸੰਤੋਸ਼ ਕੁਮਾਰੀ, ਨੀਲਾਮ, ਪਰਮਜੀਤ, ਪਸ਼ਮੀ, ਜੀਵਨ ਲਤਾ ਆਦਿ ਹਾਜ਼ਰ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਉਹ ਗੰਦੀ ਫੀਡ ਦੇਤੀ, ਤੁਸੀਂ ਨਹੀਂ ਬੋਲੇ, ਉਹ ਪੈਕਟ ਵੰਡ ਦਿੱਤਾ। ਇਹਦਾ ਨੁਕਸਾਨ ਮਾਂ ਦਾ ਵੀ ਨੁਕਸਾਨ। ਤੇ ਅੱਜ ਸਰ ਸਾਡੇ ਸਟੇਟ ਦਾ ਪ੍ਰੋਗਰਾਮ ਹੈ ਆਂਗਨਵਾੜੀ ਮੁਲਾਜ਼ਮ ਯੂਨੀਅਨ ਪੰਜਾਬ ਸੀਟੂ ਵੱਲੋਂ। ਤੇਰਾਂ ਤੋਂ ਪੰਦਰਾਂ ਤੱਕ ਆਪਾਂ ਸੀਡੀਪੀਓ ਨੂੰ ਮੰਗ ਪੱਤਰ ਦੇਣੇ ਆ ਜੀ। ਇੱਕ ਸਾਡਾ ਪੋਸ਼ਣ ਟਰੈਕਰ ਦਾ ਮੁਕੰਮਲ ਬਾਈਕਾਟ ਹੈ। ਨੰਬਰ ਦੋ ਤੇ ਜਿਹੜੀ ਸਾਡੀ ਫੀਡ ਹੈਗੀ, ਉਹ ਘਟੀਆ ਕਿਸਮ ਦੀ ਹੈ। ਫੀਡ ਦੀ ਜਿਹੜੀ ਪੈਕਿੰਗ ਆ, ਉਹਦੇ ਵਿੱਚੋਂ ਕਦੇ ਕੁਛ ਨਿਕਲਦਾ, ਕਦੇ ਕੁਛ ਨਿਕਲਦਾ ਆ। ਤੇ ਜਦੋਂ ਉਹ ਚੀਜ਼ਾਂ ਦੇ ਵਿੱਚੋਂ ਨਿਕਲਦਾ, ਹਰ ਬਲਾਕ ਵਾਈਜ਼ ਜਿਹੜੀ ਵੀ ਰਿਪੋਰਟ ਹੈਗੀ ਨਿਕਲਦੀ ਆ, ਤਾਂ ਜਿਹੜੇ ਸਾਡੇ ਇੱਥੇ ਦੇ ਪਰ ਅਹ ਮਹਿਕਮੇ ਦੇ ਡਿਪਾਰਟਮੈਂਟ ਦੇ ਹੈਗੇ ਆ, ਸਾਨੂੰ ਨਹੀਂ ਪਤਾ ਸੀਡੀਪੀਓ ਦੇ ਕਹਿਣ ਤੇ ਹੀ ਇਹ ਕੰਮ ਹੋ ਰਿਹਾ ਆ ਕਿ ਡਰਾਇਆ ਧਮਕਾਇਆ ਜਾ ਰਿਹਾ ਕਿ ਤੁਸੀਂ ਆਪ ਪਾਇਆ ਆ। ਤੇ ਜਿੱਥੇ ਹੋਰ ਥਾਵਾਂ ਤੇ ਵੀ ਇਹ ਚੀਜ਼ਾਂ ਨਿਕਲੀਆਂ ਹੈਗੀਆਂ ਆ, ਕੱਲ ਰੁੜਕੇ ਬਲਾਕ ਚ ਲਾਈਵ ਇਹਨਾਂ ਨੇ ਦੇਖਿਆ ਕਿ ਪੈਕਟਾਂ ਦੇ ਵਿੱਚੋਂ ਕੀ ਕੁਝ ਨਿਕਲਿਆ, ਤਾਂ ਕਿ ਉਹ ਅਸੀਂ ਜਾ ਕੇ ਪਾਤਾ। ਤੇ ਇਸ ਚੀਜ਼ ਨੂੰ ਲੈ ਕੇ ਆ ਕਿ ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਆ ਕਿ ਡਰਾਣਾ ਧਮਕਾਣਾ ਜਿਹੜਾ ਉਹ ਸਹੀ ਨਹੀਂ ਹੈਗਾ, ਇਹਨੂੰ ਦਰੁਸਤ ਕੀਤਾ ਜਾਵੇ। ਜਿਹੜੀ ਫੀਡ ਆ ਉਹ ਘਟੀਆ ਕਿਸਮ ਦੀ ਆ ਤੇ ਇਹ ਉਹਨਾਂ ਨੂੰ ਜਿਹੜੀ ਆ ਮੰਗ ਰੱਖਣੀ ਚਾਹੀਦੀ ਹੈ ਕਿ ਫੀਡ ਦੀ ਜਿਹੜੀ ਕੁਆਲਿਟੀ ਆ ਉਹ ਵਧੀਆ ਹੋਣੀ ਚਾਹੀਦੀ ਆ।
ਮੈਡੀਸਨ ਬਾਰੇ ਕੀ ਕਹਿਣਾ?
ਮੈਡੀਸਨ ਬਾਰੇ ਸਰ ਇਦਾਂ ਆ ਕਿ ਅਸੀਂ ਅਜੇ ਤਿਆਰੀ ਕਰ ਰਹੇ ਸੀ ਅੱਜ ਆਪਣੇ ਪ੍ਰੋਗਰਾਮ ਦੀ, ਭੈਣਾਂ ਆ ਰਹੀਆਂ ਸੀਗੀਆਂ ਤੇ ਜਸਟ ਅਸੀਂ ਇਦਾਂ ਸਾਰੇ ਬਿਖਰ ਕੇ ਬੈਠੇ ਸੀਗੇ ਤੇ ਇੱਕ ਸਾਡੀ ਭੈਣ ਬੈਠੀ ਸੀ ਤੇ ਉਧਰੋਂ ਇੱਕ ਮੌਂਕੀ ਆ ਗਿਆ ਤੇ ਉਹ ਸ਼ਾਇਦ ਕੁਝ ਖਾ ਰਹੇ ਸੀਗੇ, ਤਾਂ ਉਹਨੇ ਦੇਖਿਆ ਕਿ ਮੈਂ ਝਪਟ ਮਾਰੀ ਉਹਨੇ, ਉਹ ਇੱਕਦਮ ਹੀ ਰੋਲਾ ਜਿਹਾ ਪੈ ਗਿਆ। ਜਦੋਂ ਰੋਲਾ ਪੈ ਗਿਆ ਤੇ ਡੰਡਾ ਵੀ ਨਹੀਂ ਸੀ ਕੋਈ ਲੱਭ ਰਿਹਾ ਤੇ ਉਹਨੇ ਝਪਟ ਮਾਰੀ, ਉਹਨਾਂ ਦਾ ਮਾਸ ਏਦਾਂ ਬਾਹਾਂ ਤੋਂ ਦੋਨਾਂ ਤੋਂ ਲੈ ਗਿਆ ਤੇ ਉਹਨਾਂ ਨੂੰ ਅਸੀਂ ਸਿਵਲ ਹਸਪੀਟਲ ਭੇਜਿਆ ਹੈਗਾ ਤੇ ਉੱਥੇ ਟ੍ਰੀਟਮੈਂਟ ਉਹਨਾਂ ਦੀ ਚੱਲ ਰਹੀ ਆ। ਤੇ ਫਿਰ ਵਿੱਚੋਂ ਭੈਣਾਂ ਨੇ ਕਿਹਾ ਡੰਡੇ ਡੁੰਡੇ ਜਦ ਤੱਕ ਲੈ ਕੇ ਆਨੇ, ਬਾਂਦਰ ਬਹੁਤ ਜ਼ਿਆਦਾ ਆ ਗਏ ਤੇ ਇਸ ਮਤਲਬ ਕਿ ਤੁਸੀਂ ਅੱਗੇ ਵੀ ਦੇਖਿਆ, ਤੁਸੀਂ ਤਾਂ ਆਉਂਦੇ ਹੀ ਰਹਿੰਦੇ ਹੈਗੇ। ਤਾਂ ਜਦੋਂ ਭੈਣਾਂ ਨੇ ਕਿਹਾ ਕਿ ਇੱਥੇ ਥੋੜ੍ਹਾ ਜਿਹਾ ਅੱਗ ਲਾ ਦਿਓ ਤੇ ਉਹਨਾਂ ਨੇ ਲਾਈਟਰ ਮੈਡਮ, ਸੁਪਰਵਾਈਜ਼ਰ ਮੈਡਮ ਨੇ, ਰਜਨੀ ਨੇ ਸਾਨੂੰ ਜਿਹੜੀ ਆ ਉਹ ਡੱਬੀ ਵੀ ਦਿੱਤੀ ਹੈਗੀ। ਤਾਂ ਅਸੀਂ ਕਿਹਾ ਚਲੋ ਬੈਕ ਸਾਈਡ ਤੇ ਇੱਥੇ ਮੈਂ ਇਹਨਾਂ ਨੂੰ ਪ੍ਰਧਾਨ ਹੋਣਾ ਨੂੰ ਕਿਹਾ ਕਿ ਤੁਸੀਂ ਅੱਗ ਲਾ ਦਿਓ ਤੇ ਮੈਂ ਤਾਂ ਜਸਟ ਖੜੀ ਸੀ ਤੇ ਮੈਨੂੰ ਇਹ ਇਹਨਾਂ ਨੇ ਆਵਾਜ਼ ਮਾਰੀ ਕਿ ਭੈਣ ਜੀ ਇੱਧਰ ਆਓ ਤੁਸੀਂ ਤੇ ਆਹ ਦੇਖੋ ਕੀ ਪਿਆ ਆ। ਤੇ ਮੈਂ ਜਸਟ ਇਹਨਾਂ ਨੂੰ ਉਦੋਂ ਹੀ ਕਿਹਾ ਕਿ ਤੁਸੀਂ ਇਹਦੀ ਵੀਡੀਓ ਬਣਾਓ ਤੇ ਫਿਰ ਮੈਂ ਤੁਹਾਨੂੰ ਵੀ ਦੱਸਿਆ। ਐਲਵੈਂਡਾਜੋਲ ਹੈ ਜੀ, ਤੇ ਤੁਸੀਂ ਦੇਖਿਆ ਉਹਦਾ ਕੀ ਕੁਛ ਸਾਰਾ ਕੁਝ ਤੁਸੀਂ ਨੋਟ ਕੀਤਾ। ਹਾਂਜੀ, ਤੇ ਨੰਬਰ ਦੋ ਤੇ ਤੁਹਾਨੂੰ ਮੈਂ ਇਹ ਵੀ ਕਿਹਾ ਹੈ ਕਿ ਭਾਜੀ ਚਾਰ ਮਹੀਨੇ ਰਹਿੰਦੀ ਹੈ ਜੀ। ਤੇ ਇਹ ਜਿਹੜੀਆਂ ਨਲਾਇਕੀਆਂ ਹੈਗੀਆਂ, ਕਿਹਦੀਆਂ ਆ, ਸਿਹਤ ਵਿਭਾਗ ਦੀਆਂ ਜਾਂ ਸਾਡੇ ਡਿਪਾਰਟਮੈਂਟ ਦੀਆਂ, ਇਹਦੀ ਜਾਂਚ ਹੋਣੀ ਚਾਹੀਦੀ ਹੈ। ਤੇ ਨੰਬਰ ਦੋ ਤੇ ਮੈਂ ਤੁਹਾਨੂੰ ਇਹ ਵੀ ਪ੍ਰੂਫ ਦਿੱਤਾ ਕਿ ਭਾਜੀ, ਤੁਸੀਂ ਹੱਥ ਲਾ ਕੇ ਦੇਖ ਲਓ ਕਿ ਇਹ ਅੱਗ ਜਿਹੜੀ ਆ, ਉਹਨੂੰ ਹੱਥ ਨਹੀਂ ਲੱਗ ਰਿਹਾ ਤੇ ਉਹ ਜਿਹੜੀ ਆ, ਉਹ ਕਿੰਨੇ ਦਿਨ ਪੁਰਾਣੀ ਅੱਗ ਹੈਗੀ। ਇਹ ਤਾਂ ਇਹ ਪ੍ਰੂਫ ਹੈਗਾ ਇਸ ਚੀਜ਼ ਦਾ। ਤੇ ਬਾਕੀ ਇਹਨਾਂ ਦਾ ਜਿਹੜਾ ਹੈਗਾ ਆ, ਇਹ ਸਾਡਾ ਸ਼ੋਸ਼ਣ ਕਰਨਾ, ਵਰਕਰ ਹੈਲਪਰ ਦਾ ਸ਼ੋਸ਼ਣ ਕਰਨਾ, ਲਾਭਪਾਤਰੀਆਂ ਦਾ ਸ਼ੋਸ਼ਣ ਕਰਨਾ, ਇਹਨਾਂ ਨੂੰ ਇਹ ਪਤਾ ਆ ਵੀ ਕਿੰਨਾ ਕਰਨਾ ਆ, ਪਰ ਇਹਨਾਂ ਨੂੰ ਆਪਣੀਆਂ ਨਲਾਇਕੀਆਂ ਬਾਰੇ ਨਹੀਂ ਪਤਾ, ਜਿਹੜਾ ਕਿ ਅੱਜ ਜੱਗ ਜ਼ਾਹਰ ਹੋ ਗਿਆ ਆ। ਇਹਦੇ ਲਈ ਤੁਹਾਡਾ ਮੀਡੀਆ ਦਾ ਮੰਗ ਪੱਤਰ ਅਸੀਂ ਸੀਡੀਪੀਓ ਮੈਡਮ ਆ ਨਹੀਂ ਰਹੇ ਜੀ, ਸਾਡੇ ਉਹ ਰੂਬਰੂ ਨਹੀਂ ਹੋਏ ਜਦੋਂ ਦੇ ਅਸੀਂ ਆਏ ਆ। ਉਹਨਾਂ ਨੇ ਕਦੇ ਸਾਨੂੰ ਨਹੀਂ ਕਿਹਾ ਹੈਗਾ ਕਿ ਚਲੋ ਯੂਨੀਅਨ ਦੇ ਮੈਂਬਰ ਹੈਗੇ, ਇਹਨਾਂ ਨਾਲ ਆ ਕੇ ਟੇਬਲ ਟਾਕ ਕਰੀਏ। ਉਹਨਾਂ ਨੇ ਸਾਨੂੰ ਅਦਰਵਾਈਜ਼ ਹੀ ਕੀਤਾ ਜਿੰਨੀ ਵਾਰ ਵੀ ਕੀਤਾ ਜੀ, ਪਰ ਅੱਜ ਵੀ ਉਹ ਹੈ ਨਹੀਂ ਗੇ। ਚਲੋ ਉਹਨਾਂ ਦਾ ਘਰੇਲੂ ਘਰੇਲੂ ਮਸਲਾ ਆ ਕਿ ਉਹਨਾਂ ਦੇ ਪ੍ਰੋਬਲਮ ਹੈ, ਸਿਹਤ ਨਹੀਂ ਠੀਕ ਹੈਗੀ ਜਾਂ ਕੁਝ ਵੀ ਹੈਗਾ ਆ, ਤੇ ਅਸੀਂ ਮੰਗ ਪੱਤਰ ਦੇਵਾਂਗੇ ਜੀ ਅੱਜ। ਤੇ ਬਾਕੀ ਅਸੀਂ ਮੀਡੀਆ ਰਾਹੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜੀਆਂ ਦਵਾਈ ਜਿਹੜੀਆਂ ਦਵਾਈਆਂ ਤੁਸੀਂ ਦੇਖੀਆਂ ਕੀਤੀਆਂ, ਉਹ ਹੀ ਆ, ਇਹਨਾਂ ਤੋਂ ਸਪਸ਼ਟੀਕਰਨ ਲਵਾਂਗੇ, ਤੁਸੀਂ ਵੀ ਲੈ ਸਕਦੇ ਹੈਗੇ।
ਬਾਰੇ ਕੀ ਕਹਿਣਾ ਚਾਹੁੰਦੇ?
ਬਾਕੀ ਇਹ ਜਿਹੜੀ ਗੱਲ ਹਾਈਲਾਈਟ ਤਾਂ ਹੋਊਗੀ ਬਹੁਤ ਜ਼ਿਆਦਾ, ਤੇ ਜੋ ਵੀ ਹੋਊਗਾ ਉਹਦੇ ਵਿੱਚ ਡਿਫਾਲਟਰ ਉਹ ਬਾਅਦ ਚੋਂ ਦੇਖਿਆ ਜਾਊਗਾ। ਸਾਡਾ ਇਹ 'ਚ ਕੋਈ ਕਸੂਰ ਨਹੀਂ ਹੈਗਾ।